ਮੇਰੇ ਵਰਗੇ ਛੋਟੀ ਸੋਚ ਵਾਲੇ ਕਹਿੰਦੇ ਸੀਸ ਤਾਂ ਪਿੱਛੇ ਹੀ ਕੱਟਿਆ ਗਿਆ, ਪਰ ਕੀਤੀ ਖਾਲਸੇ ਦੀ ਚੜ੍ਹਦੀ ਕਲਾ ਦੀ ਅਰਦਾਸ ਤੀ, ਸੀਸ ਜਾ ਕੇ ਪਰਕਰਮਿਆਂ 'ਚ ਲੱਗਿਆ ਸੀ, ਉਹਨੂੰ ਅਰਦਾਸ ਕਹਿੰਦੇ ਨੇ। ਇਹ
ਤੁਸੀਂ ਵੇਖਿਆ ਹੋਣਾ ਕਿ ਜਦੋਂ ਵੀ ਕੋਈ ਨਾ ਕੋਈ ਕੰਮ ਜਿਹੜਾ ਹੁੰਦਾ ਹੈ, ਸੀਐਮ ਸਾਹਿਬ ਜ਼ਰੂਰ ਪਹੁੰਚਦੇ ਨੇ। ਉਹ ਐ ਨਹੀਂ ਵੇਖਦੇ ਵੀ ਇਸ ਇਲਾਕੇ ਤੋਂ ਸਾਡਾ ਸਾਂਸਦ ਬਣਿਆ ਕਿ ਨਹੀਂ ਬਣਿਆ, ਇਸ ਇਲਾਕੇ ਤੋਂ ਸਾਡਾ ਵਿਧਾਇਕ ਬਣਿਆ ਕਿ ਨਹੀਂ ਬਣਿਆ, ਇਲਾਕੇ ਦੇ।
ਜੋੜ ਮੇਲਾ ਗੁਰੂ ਦੀ ਬਖਸ਼ ਨਾਲ ਮਨਾਉਂਦੇ ਆ। ਇਹ ਅਸੀਂ ਇੱਕ ਸੇਵਾ ਵਾਸਤੇ, ਇੱਕ ਸਿਮਰਨ ਵਾਸਤੇ ਬਣਾਉਂਦੇ
ਸਾਹਿਬ ਦੇ ਵਿੱਚ ਈਮੇਲ ਆਈ ਹੈ ਐਸਜੀਪੀਸੀ ਦੀ ਵੈਬਸਾਈਟ ਤੇ, ਉਹ ਕਿਸੇ ਨੇ ਕਿਹਾ ਅਸੀਂ ਗੁਰੂ ਰਾਮਦਾਸ ਲੰਗਰ ਉਡਾ ਦਿਆਂਗੇ। ਕੱਲ੍ਹ ਤੱਕ ਪੰਜ ਈਮੇਲਾਂ ਆ ਗਈਆਂ।
ਹਾਂ। ਸਿਆਸੀ ਤਾਂ ਉਹ ਵੀ ਇੱਥੇ ਬਚਨ ਗੁਰਬਾਣੀ ਦੇ ਕਰਦਾ ਹੈ। ਇਹ ਸ਼ਹੀਦਾਂ ਦਾ ਸਥਾਨ ਹੈ, ਚੜ੍ਹਦੀ ਕਲਾ ਦਾ ਸਥਾਨ ਹੈ। ਇਹ ਬਾਬਾ ਪ੍ਰਦੀਪ ਸਿੰਘ ਜੀ ਬੜੇ ਲੰਬੇ ਸਮੇਂ ਤੋਂ ਇੱਥੇ ਆ ਰਹੇ ਨੇ। ਗੁਰੂ ਕਿਰਪਾ ਕਰੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ।
ਉਹਨਾਂ ਦਾ ਸਿਰ ਜਾ ਕੇ ਡਿੱਗਾ। ਉਸ ਤੋਂ ਬਾਅਦ ਸ਼ਹੀਦਾਂ ਤੇ ਉਹਨਾਂ ਦਾ ਸੰਸਕਾਰ ਹੋਇਆ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਬਾਬਾ ਮੇਜਰ ਸਿੰਘ ਜੀ ਜੋ ਮੁੱਖ ਪ੍ਰਬੰਧਕ ਨੇ ਇੱਥੋਂ ਦੇ।
ਫਿਰ ਉਹਨਾਂ ਨੇ ਕਿਹਾ ਅਸੀਂ ਸਮੁੰਦਰੀ ਹਾਲ ਉਡਾ ਦਿਆਂਗੇ। ਫਿਰ ਉਹਨਾਂ ਨੇ ਕਿਹਾ ਅਸੀਂ ਸਰਕਾਰ ਨੂੰ ਵੀ ਵੇਖਾਂਗੇ। ਸੋ ਕਹਿਣ ਦਾ ਭਾਵ ਇਹ ਹੈ, ਸਾਰਾ ਸਿਸਟਮ ਤੁਹਾਨੂੰ ਪਤਾ ਹੈ ਅੱਜ ਕੱਲ੍ਹ ਡਿਜੀਟਲ ਹੈ।
ਜਿਹੜੇ ਕੈਂਪ ਲੱਗੇ ਨੇ ਉਹ ਬੜੀ ਚੜ੍ਹਦੀ ਕਲਾ ਦੇ ਨੇ। ਜਿਹੜਾ ਬੰਦਾ ਆਪ ਨਹੀਂ ਤੁਰ ਸਕਦਾ ਉਹ ਦੂਜਿਆਂ ਨੂੰ ਤੁਰਨ ਲਾਉਂਦਾ।
ਦੀ ਤਰ੍ਹਾਂ ਲੱਗਦਾ। ਅਠਾਰ੍ਹਵਾਂ ਮੇਲਾ ਹੈ ਜਿਹੜਾ, ਅਠਾਰ੍ਹਵਾਂ ਸਾਲਾਨਾ ਜੋੜ ਮੇਲਾ ਸ਼ਹੀਦਾਂ ਦੀ ਜਗ੍ਹਾ ਤੇ ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ।
ਗੁਣਗਾਨ ਕਰਦੇ ਨੇ ਬਾਬਾ ਜੀ ਦਾ ਤੇ ਸਾਰੇ ਪਿੰਡ ਵਾਲੇ ਇਕੱਠੇ ਹੋ ਕੇ ਸਾਰੇ ਜਿਹੜੇ ਖੁਸ਼ੀਆਂ ਮਨਾਉਂਦੇ ਨੇ। ਤੇ
ਜਿਹੜਾ ਅਠਾਰਵਾਂ ਸਾਲਾਨਾ ਜੋੜ ਮੇਲਾ ਗੁਰੂ ਦੀ ਬਖਸ਼ ਨਾਲ ਮਨਾਉਂਦੇ ਆ, ਇਹ ਅਸੀਂ ਇੱਕ ਸੇਵਾ ਵਾਸਤੇ, ਇੱਕ ਸਿਮਰਨ ਵਾਸਤੇ ਬੁਲਾਉਂਦੇ ਹਾਂ, ਨਾ ਕਿ ਇੱਕ ਦੂਜੇ ਤੇ ਕੋਈ ਵੱਧ ਘੱਟ ਬੋਲਣ ਦੀ, ਪਰ ਗੁਰੂ ਦੇ ਬਚਨ, ਗੁਰੂ ਦੀ ਬਾਣੀ ਦੇ ਹੁਕਮ ਦਿੱਤੇ ਹੋਏ ਸੰਗਤਾਂ ਨੂੰ ਸਰਵਣ ਕਰਵਾਉਣ ਵਾਸਤੇ ਮਹਾਂਪੁਰਸ਼ਾਂ ਨੂੰ ਸੱਦਦੇ ਹਾਂ। ਜੇ ਕੋਈ ਨੇਤਾ ਆਉਂਦਾ ਸਿਆਸੀ ਤਾਂ ਉਹ ਵੀ ਇੱਥੇ ਬਚਨ ਗੁਰਬਾਣੀ ਦੇ ਕਰਦਾ ਹੈ। ਇਹ ਸ਼ਹੀਦਾਂ ਦਾ ਸਥਾਨ ਹੈ, ਚੜ੍ਹਦੀ ਕਲਾ ਦਾ ਸਥਾਨ ਹੈ। ਇਹ ਬਾਬਾ ਪ੍ਰਦੀਪ ਸਿੰਘ ਜੀ ਬੜੇ ਲੰਬੇ ਸਮੇਂ ਤੋਂ ਇੱਥੇ ਆ ਰਹੇ ਨੇ। ਗੁਰੂ ਕਿਰਪਾ ਕਰੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਸੱਚ ਤੇ ਤੁਰਨ ਦਾ ਪਹਿਰਾ ਦੇਣ ਦੀ ਤਾਕਤ ਤੇ ਲਿਆਕਤ ਬਖਸ਼ੇ, ਗੁਰਸਿੱਖੀ ਦਾ ਪ੍ਰਚਾਰ ਬਖਸ਼ੇ। ਅਸੀਂ ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਵੱਡੀ ਗਿਣਤੀ ਸੰਗਤਾਂ ਆਈਆਂ ਨੇ, ਨਤਮਸਤਕ ਹੋਈਆਂ ਨੇ।
ਹਾਂਜੀ,
ਸਤਿ ਸ੍ਰੀ ਅਕਾਲ। ਵੱਡੀ ਗਿਣਤੀ 'ਚ ਸੰਗਤਾਂ ਪਹੁੰਚੀਆਂ ਨੇ, ਸਭ ਦੀਆਂ ਜਿਹੜੀਆਂ ਸੁੱਖਾਂ ਵੀ ਇੱਥੇ ਪੂਰੀਆਂ ਹੁੰਦੀਆਂ, ਜਰਾ ਚਾਨਣਾ ਪਾ ਦਿਓ।
ਬਹੁਤ ਜ਼ਿਆਦਾ ਹੁੰਦੀਆਂ ਨੇ ਜੀ।
ਹਾਂਜੀ,
ਇੱਥੇ ਜਰਮਨ ਚੋਂ ਆਈ ਬੱਚੀ ਕਹਿੰਦੀ ਮੈਨੂੰ ਖੁਸਰਾ ਖੁਸਰੀ ਕਹਿ ਕੇ ਛੱਡਤਾ। ਮਹਾ ਗੁਰੂ ਦੇ ਅੱਗੇ ਅਰਦਾਸ ਕਰੋ। ਅਰਦਾਸ ਕੀਤੀ ਬਾਬਾ ਦੀਪ ਸਿੰਘ ਮਹਾਰਾਜ ਨੇ। ਮੇਰੇ ਵਰਗੇ ਛੋਟੀ ਸੋਚ ਵਾਲੇ ਕਹਿੰਦੇ ਸੀਸ ਤਾਂ ਪਿੱਛੇ ਹੀ ਕੱਟਿਆ ਗਿਆ, ਪਰ ਕੀਤੀ ਖਾਲਸੇ ਦੀ ਚੜ੍ਹਦੀ ਕਲਾ ਦੀ ਅਰਦਾਸ ਤੀ, ਸੀਸ ਜਾ ਕੇ ਪਰਕਰਮਿਆਂ 'ਚ ਲੱਗਿਆ ਸੀ। ਉਹਨੂੰ ਅਰਦਾਸ ਕਹਿੰਦੇ ਨੇ। ਇੱਥੇ ਸੰਗਤਾਂ ਆਪਣੀਆਂ ਅਰਦਾਸਾਂ ਬੇਨਤੀਆਂ ਕਰਦੀਆਂ ਨੇ, ਸਭ ਨੂੰ ਖੁਸ਼ੀਆਂ ਮਿਲਦੀਆਂ ਨੇ, ਨਾਮ ਦੀਆਂ, ਸਿਮਰਨ ਦੀਆਂ, ਗੁਰਸਿੱਖੀ ਦੀਆਂ ਦਾਤਾਂ ਮਿਲਦੀਆਂ ਨੇ। ਉਰੋਂ ਅਸੀਂ ਅਨਪੜ੍ਹਾਂ 'ਚ ਤਾਂ ਵਾਹਿਗੁਰੂ ਤੇ ਮੂਲ ਮੰਤਰ ਦਾ ਪਾਠ ਕਰਾਉਂਦੇ ਹਾਂ, ਨਾ ਅਸੀਂ ਕੁਛ ਜਾਣਦੇ ਹਾਂ, ਨਾ ਸਾਨੂੰ ਗੁਰੂ ਨੇ ਸਿਖਾਇਆ। ਅਸੀਂ ਮੰਗ ਕੇ ਸੇਵਾ ਸੰਗਤਾਂ ਦੀ ਇੱਥੇ ਸੱਚਖੰਡ ਤੇ ਲਾਉਂਦੇ ਹਾਂ, ਲੱਗਦੀ ਰਹੂਗੀ, ਲਾਉਂਦੇ ਰਹਾਂਗੇ। ਥੋੜੀ ਰਹਿ ਗਈ, ਬਾਹਲੀ ਲੰਘੀ, ਸੰਗਤਾਂ ਦੇ ਜੋੜੇ ਝਾੜਨ ਦਾ ਸਮਾਂ ਦੇਈ ਰੱਖੇ, ਬਾਬਾ ਪ੍ਰਦੀਪ ਸਿੰਘ ਵਰਗਿਆਂ ਨਾਲ ਪਿਆਰ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਦੋ ਤਿੰਨ ਤਰ੍ਹਾਂ ਦੇ ਕੈਂਪ ਲੱਗੇ ਨੇ ਇੱਥੇ, ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਜਿਹੜੇ ਕੈਂਪ ਲੱਗੇ ਨੇ, ਜਿਹੜੇ ਕੈਂਪ ਲੱਗੇ ਨੇ ਉਹ ਬੜੀ ਚੜ੍ਹਦੀ ਕਲਾ ਦੇ ਨੇ। ਜਿਹੜਾ ਬੰਦਾ ਆਪ ਨਹੀਂ ਤੁਰ ਸਕਦਾ ਉਹ ਦੂਜਿਆਂ ਨੂੰ ਤੁਰਨ ਲਾਉਂਦਾ। ਜਿਹੜਾ ਭਾਈ ਚਮਕੌਰ ਸਿੰਘ ਜੀ ਸ਼ਾਹਪੁਰ ਕਲਾ ਵਾਲੇ ਨੇ, ਉਹਨਾਂ ਦੇ ਆਪਦੇ ਲੱਤਾਂ ਹੈ ਨਹੀਂ, ਬੈਠੇ ਗੱਡੀ ਚਲਾਉਂਦੇ ਨੇ, ਬੈਠੇ ਪ੍ਰਸ਼ਾਦਾ ਛਕਦੇ ਨੇ, ਪਰ ਮਹਾਰਾਜ ਨੇ ਕਿਰਪਾ ਕਰੀ ਹੈ, ਉਹ ਦੂਜਿਆਂ ਨੂੰ ਤੁਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਨੇ ਵੀ ਕਿਸੇ ਨੂੰ ਨਿਗਾਹ, ਕਿਸੇ ਨੂੰ ਗੋਡਿਆਂ ਵਾਸਤੇ, ਕਿਸੇ ਨੂੰ ਕੰਨਾਂ ਵਾਸਤੇ, ਕਿਸੇ ਨੂੰ ਦਿਮਾਗ ਦੀ ਨਾਲੀ ਵਾਸਤੇ ਉਹ ਬੜੀ ਸੇਵਾ ਕਰ ਰਹੇ ਨੇ। ਗੁਰੂ ਕਿਰਪਾ ਕਰੇ। ਉਹਨਾਂ ਦੇ ਸਟਾਫ ਦਾ ਅਸੀਂ ਸਾਰੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਸਤਿਕਾਰਯੋਗ ਪਰਮਿੰਦਰ ਸਿੰਘ ਜੀ ਰਿਉਂਦ ਕਲਾ ਜਿਹੜੇ ਪਟਿਆਲੇ ਸ਼੍ਰੋਮਣੀ ਕਮੇਟੀ ਦੇ ਵਿੱਚ ਸੇਵਾ ਕਰਦੇ ਨੇ, ਬੜੀਆਂ ਤਰੱਕੀਆਂ ਕਰ ਰਹੇ ਨੇ। ਉਹਨਾਂ ਵੱਲੋਂ ਇੱਥੇ ਗ੍ਰੰਥ, ਪੋਥੀਆਂ, ਗੁਰਮੁਖੀ ਸਿਖਾਉਣ ਵਾਸਤੇ, ਪੰਜਾਬੀ ਸਿਖਾਉਣ ਵਾਸਤੇ ਉਹ ਵੀ ਵਰਤਾਏ ਜਾਂਦੇ ਨੇ, ਲੰਗਰ ਲਾਇਆ ਹੋਇਆ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਇੱਥੇ ਖੂਨਦਾਨ ਦਾ ਕੈਂਪ ਤਾਂ ਹਰ ਸਾਲ ਲੱਗਦਾ ਰਹਿੰਦਾ, ਲੱਗਦਾ ਰਹੂਗਾ। ਗੁਰੂ ਕਿਰਪਾ ਕਰੇ, ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ, ਗੁਰਸਿੱਖੀ ਜੀਵਨ ਬਖਸ਼ੇ, ਨਾਮ ਦੀਆਂ ਦਾਤਾਂ ਬਖਸ਼ੇ। ਕਰੋ ਬੇਨਤੀ ਨੂੰ ਪ੍ਰਵਾਨ, ਬੁਲਾਓ ਗੱਜ ਕੇ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਤਿਗੁਰ ਦੀ ਕਿਰਪਾ ਹੋਈ ਹੈ, ਸ਼ਹੀਦ ਬਾਬਾ ਧੰਨਾ ਸਿੰਘ ਜੀ ਗੁਰਦੁਆਰਾ ਸਾਹਿਬ, ਬਾਬਾ ਮੇਜਰ ਸਿੰਘ ਜੀ ਤੇ ਉਹਨਾਂ ਦੇ ਸਾਥੀਆਂ ਨੇ ਜੋ ਪ੍ਰਬੰਧ ਕਰਕੇ ਅਠਾਰ੍ਹਵਾਂ ਜੋੜ ਮੇਲਾ ਮਨਾਇਆ ਹੈ, ਦਰਸ਼ਨ ਕਰਨ ਆਏ ਆ ਸੰਗਤਾਂ ਦੇ, ਬਹੁਤ ਖੁਸ਼ੀ ਹੋਈ। ਤੇ ਨਾਲ ਹੀ ਸਿੰਘ ਸਾਹਿਬ ਜਥੇਦਾਰ ਬਲਜੀਤ ਸਿੰਘ ਜੀ ਦਾਦੂਵਾਲ ਸਾਹਿਬ, ਉਹਨਾਂ ਨੇ ਆਉਣਾ ਸੀ, ਕੋਈ ਨਿੱਜੀ ਰੁਝੇਵਿਆਂ ਕਰਕੇ ਨਹੀਂ ਆ ਸਕੇ, ਉਹਨਾਂ ਨੇ ਵੀ ਮੈਨੂੰ ਹੁਕਮ ਲਾਇਆ ਕਿ ਉੱਥੇ ਸਾਡੀ ਵੀ ਹਾਜ਼ਰੀ ਲਵਾਇਓ।
ਇੱਕ ਤੁਸੀਂ ਅੰਦਰ ਚਰਚਾ ਕਰ ਰਹੇ ਸੀ ਵੀ ਅ, ਜਿਹੜੀ ਗਰੁੱਪਬਾਜੀ ਦੀ ਜਿਹੜੀ ਗੱਲ ਕਰ ਰਹੇ ਸੀ, ਉਸ ਬਾਰੇ ਜਿਹੜਾ ਚਾਨਣਾ ਪਾਇਓ।
ਉਹਨਾਂ ਮੈਂ ਰਸਤੇ 'ਚ ਆ ਰਿਹਾ ਸੀ ਤੇ ਮੈਨੂੰ ਕਿਸੇ ਸੇਵਾਦਾਰ ਨੇ ਦੱਸਿਆ ਕੋਈ ਐਚ ਐਸ ਜੀ ਪੀ ਸੀ ਦਾ ਕਾਕਾ ਸਿੰਘ ਲੱਧੂਵਾਸ ਸਾਡਾ ਭਰਾ ਹੈ, ਜਿੱਤਿਆ ਉਹ, ਚੰਗੀ ਗੱਲ ਹੈ, ਉਹਦੇ 'ਚ ਕੋਈ ਗੁਣ ਹੈ ਤੇ ਤਾਂ ਹੀ ਲੋਕਾਂ ਨੇ ਵੋਟਾਂ ਪਾਈਆਂ। ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਜੇ ਤੁਸੀਂ ਜਿੱਤ ਗਏ ਤੇ ਤੁਹਾਨੂੰ ਮਾਣ ਮਰਜ਼ਾਦਾ ਦਾ ਹੀ ਨਾ ਪਤਾ ਹੋਵੇ। ਆਏ ਆਪਾਂ ਸ਼ਹੀਦਾਂ ਦੀ ਸਟੇਜ ਤੇ ਆ ਤੇ ਨਿੰਦਿਆ ਆਪਾਂ ਜਿਹੜੀ ਹਰਿਆਣਾ ਕਮੇਟੀ ਦੇ ਮੈਂਬਰ ਆ ਉਸੇ ਦੀ ਆਪਾਂ ਨਿੰਦਿਆ ਕਰ ਰਹੇ ਹਾਂ। ਦੂਸਰੀ ਗੱਲ, ਉਹਨਾਂ ਦੇ ਬੋਲ ਸੀਗੇ, ਦੇਖੋ ਮੈਂ ਨਹੀਂ ਸੁਣੇ, ਮੈਨੂੰ ਸੇਵਾਦਾਰ ਨੇ ਦੱਸਿਆ, ਮੈਂ ਉਦੋਂ ਇੱਥੇ ਨਹੀਂ ਸੀ। ਉਹਨਾਂ ਦੇ ਬੋਲ ਸੀਗੇ ਕਿ ਇਹ ਸਰਕਾਰੀ ਕਮੇਟੀ ਹੈ, ਇਹ ਫਲਾਣਾ ਹੈ। ਹੁਣ ਤੁਹਾਨੂੰ ਵੀ ਪਤਾ ਹੈ ਕਿ ਉੱਨੀ ਜਨਵਰੀ ਨੂੰ ਇਲੈਕਟ੍ਰਿਕ ਇਲੈਕਸ਼ਨ ਹੋਈ ਸੀ ਤੇ ਮੈਂਬਰ ਜਿੱਤੇ ਨੇ, ਤੇ ਇਹ ਸਾਡਾ ਪ੍ਰੋਸੀਜਰ ਹੈ, ਜਿਹੜੇ ਮੈਂਬਰ ਜਿੱਤਦੇ ਆ ਉਹਨਾਂ ਨੇ ਪ੍ਰਧਾਨ ਬਣਾਉਣਾ ਹੁੰਦਾ ਹੈ। ਤੇ ਜੇ ਕਾਕਾ ਸਿੰਘ ਜੀ ਵਿੱਚ ਇੰਨੀ ਸੀਗੀ ਕਾਬਲੀਅਤ ਤੇ ਉਹ ਆਪ ਬਣ ਜਾਂਦੇ, ਉਹ ਪ੍ਰਾਈਵੇਟ ਬਣਾ ਲੈਂਦੇ, ਸਰਕਾਰੀ ਨਾ ਬਣਾਉਂਦੇ, ਹਨਾ। ਇਹਨਾਂ ਗੱਲਾਂ ਇਹਨਾਂ ਸਟੇਜਾਂ ਤੇ ਨਹੀਂ ਕਰਨੀਆਂ ਚਾਹੀਦੀਆਂ, ਮੇਰੀ ਮੇਰੇ ਵੀਰ ਨੂੰ ਬੇਨਤੀ ਹੈ। ਤੇ ਜੇ ਕਰਨੀਆਂ ਵੀ ਨੇ ਫਿਰ ਸੰਗਤ ਨੂੰ ਵਿੱਚ ਕਿਉਂ ਪਾਉਣਾ? ਫਿਰ ਸਿੱਧਮ ਸਿੱਧੇ ਆ ਕੇ ਕਰੋ, ਜਿਨ੍ਹਾਂ ਦੇ ਉਹਨਾਂ ਨੇ ਨਾਂ ਲਏ ਆ ਉਹ ਕਿਹੜਾ ਕਿਤੇ ਗਏ ਆ। ਹਾਂਜੀ,
ਜਥੇਦਾਰ ਜੀ, ਹਰਮੰਦਰ ਸਾਹਿਬ ਨੂੰ ਧਮਕੀਆਂ ਆ ਰਹੀਆਂ ਨੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਰਮੰਦਰ ਸਾਹਿਬ ਦੇ ਵਿੱਚ ਈਮੇਲ ਆਈ ਹੈ ਐਸ ਜੀ ਪੀ ਸੀ ਦੀ ਵੈਬਸਾਈਟ ਤੇ, ਉਹ ਕਿਸੇ ਨੇ ਕਿਹਾ ਅਸੀਂ ਗੁਰੂ ਰਾਮਦਾਸ ਲੰਗਰ ਉਡਾ ਦਿਆਂਗੇ। ਕੱਲ੍ਹ ਤੱਕ ਪੰਜ ਈਮੇਲਾਂ ਆ ਗਈਆਂ। ਫਿਰ ਉਹਨਾਂ ਨੇ ਕਿਹਾ ਅਸੀਂ ਸਮੁੰਦਰੀ ਹਾਲ ਉਡਾ ਦਿਆਂਗੇ, ਫਿਰ ਉਹਨਾਂ ਨੇ ਕਿਹਾ ਅਸੀਂ ਸਰਕਾਰ ਨੂੰ ਵੀ ਵੇਖਾਂਗੇ। ਸੋ ਕਹਿਣ ਦਾ ਭਾਵ ਇਹ ਹੈ, ਸਾਰਾ ਸਿਸਟਮ ਤੁਹਾਨੂੰ ਪਤਾ ਹੈ ਅੱਜ ਕੱਲ੍ਹ ਡਿਜੀਟਲ ਹੈ, ਉਹ ਕੱਢ ਲੈਣਾ ਕਿਹਨੇ ਈਮੇਲ ਪਾਈ ਹੈ, ਕਿੱਥੋਂ ਪਾਈ ਹੈ, ਹਨਾ। ਪਰ ਇਹ ਦਰਸਾਉਂਦਾ ਹੈ ਕਿ ਜਿਹੜਾ ਐਡੀ ਵੱਡੀ ਗੱਲ ਕਰਦਾ ਹੈ, ਗੁਰੂ ਰਾਮਦਾਸ ਮਹਾਰਾਜ ਦੇ ਘਰ ਨਾਲ ਮੱਥਾ ਲਾਉਂਦਾ ਹੈ, ਜਿਨ੍ਹਾਂ ਨੇ ਪਹਿਲਾਂ ਲਾਇਆ ਸੀ, ਭਾਵੇਂ ਅਬਦਾਲੀ ਹੋਵੇ, ਭਾਵੇਂ ਇੰਦਰਾ ਹੋਵੇ, ਯਹੀਆ ਖਾਨ ਹੋਵੇ, ਕੋਈ ਹੋਵੇ, ਉਹ ਅੱਜ ਤੱਕ ਰਹੇ ਨਹੀਂ।
ਤੇ ਰਹਿਣਾ ਇਹਨੇ ਵੀ ਨਹੀਂ। ਹੁਣ ਸਰਕਾਰ ਲੱਗੀ ਹੋਈ ਹੈ, ਐਸਜੀਪੀਸੀ ਵੀ ਲੱਗੀ ਹੋਈ ਹੈ, ਜਿੱਥੇ ਲੱਖਾਂ ਲੋਕ ਭੁੱਖੇ ਪ੍ਰਸ਼ਾਦਾ ਛਕਦੇ ਹੈ, ਜਿੱਥੇ ਲੱਖਾਂ ਲੋਕਾਂ ਨੂੰ ਛੱਤ ਮਿਲਦੀ ਹੈ, ਤੇ ਜਿਹੜਾ ਉਸ ਨੂੰ ਉਡਾਉਣ ਦੀ ਗੱਲ ਕਰਦਾ, ਮੈਂ ਤਾਂ ਨਹੀਂ ਸਮਝਦਾ ਕੋਈ ਇਨਸਾਨ ਹੋਏਗਾ, ਕੋਈ ਮੂਰਖ ਹੋਏਗਾ।
ਆਈਆਂ ਜੇ ਸਤਿਗੁਰ ਨਜ਼ਰ ਕਰੇ, ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਵੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਧੰਨ ਧੰਨ ਭਾਈ ਧੰਨਾ ਸਿੰਘ ਜੀ ਸ਼ਹੀਦ, ਦੋ ਸ਼ਹੀਦਾਂ ਸਿੰਘਾਂ ਦੀ ਜਿਹੜੀ ਇਹ ਜਗ੍ਹਾ ਹੈ ਰੋਜ਼ਾਂ ਵਾਲੀ ਰਿਉਂਦ ਕਲਾਂ ਦੇ ਵਿੱਚ, ਇੱਥੇ ਬਾਬਾ ਮੇਜਰ ਸਿੰਘ ਜੀ ਮੁੱਖ ਪ੍ਰਬੰਧਕ, ਜੋ ਬਹੁਤ ਵੱਡਾ ਇਹ ਮੇਲਾ ਹਰ ਸਾਲਾਨਾ ਦੀ ਤਰ੍ਹਾਂ ਲੱਗਦਾ। ਅਠਾਰ੍ਹਵਾਂ ਮੇਲਾ ਹੈ ਜਿਹੜਾ, ਅਠਾਰ੍ਹਵਾਂ ਸਾਲਾਨਾ ਜੋੜ ਮੇਲਾ ਸ਼ਹੀਦਾਂ ਦੀ ਜਗ੍ਹਾ ਤੇ ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ। ਬਾਬਾ ਮੇਜਰ ਸਿੰਘ ਜੀ ਜੋ ਬੜੇ ਹੀ ਸੰਗਤਾਂ ਨੂੰ ਜੋੜ ਕੇ ਰੱਖਦੇ ਨੇ, ਸਾਰੇ ਪਿੰਡਾਂ ਦੀਆਂ ਸੰਗਤਾਂ, ਸਾਰੇ ਇਲਾਕੇ ਦਾ ਇਕੱਠ ਬਹੁਤ ਵਧੀਆ। ਜਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਨੂੰ ਲੋਕੀ ਮੰਨਦੇ ਨੇ, ਅੰਮ੍ਰਿਤਸਰ ਬਾਬਾ ਦੀਪ ਸਿੰਘ ਜੀ ਸ਼ਹੀਦ ਦਰਬਾਰ ਸਾਹਿਬ ਜਿੱਥੇ ਉਹਨਾਂ ਦਾ ਸਿਰ ਜਾ ਕੇ ਡਿੱਗਾ, ਉਸ ਤੋਂ ਬਾਅਦ ਆ ਸ਼ਹੀਦਾਂ ਤੇ ਉਹਨਾਂ ਦਾ ਸੰਸਕਾਰ ਹੋਇਆ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਬਾਬਾ ਮੇਜਰ ਸਿੰਘ ਜੀ ਜੋ ਮੁੱਖ ਪ੍ਰਬੰਧਕ ਨੇ ਇੱਥੋਂ ਦੇ, ਉਹਨਾਂ ਨੇ ਬੜੇ ਵਧੀਆ ਢੰਗ ਨਾਲ ਲੰਗਰ ਲਾਏ ਹੋਏ ਨੇ ਔਰ ਡਾਕਟਰ ਸਾਹਿਬ ਵੀ ਇੱਥੇ ਪਹੁੰਚੇ ਨੇ ਬੜੇ ਵਧੀਆ ਢੰਗ ਨਾਲ। ਜੋ ਉਹਨਾਂ ਦੀਆਂ ਟੀਮਾਂ ਆਈਆਂ ਨੇ ਉਹ ਵੀ ਆਪੋ ਆਪਣਾ ਪ੍ਰਬੰਧ ਚਲਾ ਰਹੇ ਨੇ। ਬਾਹਰ ਤਿੰਨ ਟੀਮਾਂ ਚਾਰ ਨੇ, ਇੱਕ ਬਾਬਾ ਦੀਪ ਸਿੰਘ ਚੈਰੀਟੇਬਲ ਟਰਸਟ ਵੱਲੋਂ ਉਹ ਵੀ ਜੋ ਆਪਣਾ ਲਿਟਰੇਚਰ ਰੱਖਿਆ ਉਹਨਾਂ ਨੇ, ਉਹ ਵੀ ਲਿਟਰੇਚਰ ਫ੍ਰੀ ਵੰਡ ਰਹੇ ਨੇ। ਸੋ ਮੈਂ ਬਾਬਾ ਮੇਜਰ ਸਿੰਘ ਜੀ ਵੱਲੋਂ ਸਾਰੀ ਸੰਗਤ ਦਾ, ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਵੱਲੋਂ, ਬਾਬਾ ਸੁਖਵਿੰਦਰ ਸਿੰਘ ਜੀ ਭੂਰੀ ਵਾਲਿਆਂ ਵੱਲੋਂ ਇਸ ਇਲਾਕੇ ਦੀ ਬਾਬਾ ਮੇਜਰ ਸਿੰਘ ਜੀ ਜੋ ਇਹ ਬੜੇ ਸੁਚੱਜੇ ਢੰਗ ਨਾਲ ਬਾਬਾ ਦੀਪ ਸਿੰਘ ਜੀ, ਬਾਬਾ ਧੰਨਾ ਸਿੰਘ ਦਾ ਪ੍ਰਬੰਧ ਚਲਾ ਰਹੇ ਨੇ। ਅੱਜ ਉਹਨਾਂ ਦੀ ਅਠਾਰ੍ਹਵਾਂ ਸਾਲਾਨਾ ਜੋ ਹਰ ਸਾਲ ਮਨਾਉਂਦੇ ਨੇ ਉਹ ਚੱਲ ਰਿਹਾ। ਬੜੀ ਕਿਰਪਾ ਮਹਾਰਾਜ ਦੀ, ਚੜ੍ਹਦੀ ਕਲਾ ਬਾਬਾ ਮੇਜਰ ਸਿੰਘ ਜੀ ਵੱਲੋਂ ਸਾਰੀ ਸੰਗਤ ਦਾ ਜੀ ਆਇਆਂ ਕਹਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਜ਼ਾਰਾਂ ਸਾਲ ਤੋਂ ਸ਼ਹੀਦ ਬਾਬਾ ਧੰਨਾ ਸਿੰਘ ਜੀ ਜਿਹੜੇ ਨੇ, ਉਹਨਾਂ ਦੀ ਯਾਦ ਵਿੱਚ ਇਹ ਹਰ ਸਾਲ ਮੇਲਾ ਹੁੰਦਾ ਹੈ ਤੇ ਇਹ ਰੋਜ਼ਾਂ ਵਾਲੀ ਪਿੰਡ ਹੈ। ਸਾਰਾ ਆਸ-ਪਾਸ ਵਾਲੇ ਵੀ ਜਿੰਨੇ ਵੀ ਪਿੰਡ ਨੇ, ਸਾਰੇ ਇਕੱਠੇ ਹੋ ਕੇ ਇੱਥੇ ਬਾਬਾ ਜੀ ਨੂੰ ਯਾਦ ਕਰਦੇ ਨੇ ਤੇ ਸੁਖਮਨੀ ਜੀ ਦਾ ਪਾਠ ਹੁੰਦਾ ਹੈ, ਤਾਂ ਉਹ ਤੋਂ ਬਾਅਦ ਜਿਹੜਾ ਹੈ ਕੀਰਤਨ ਹੁੰਦਾ ਹੈ। ਅੱਜ ਜਿਹੜਾ ਉਸ ਪਾਠ ਦਾ ਭੋਗ ਸੀ, ਉਹ ਤੋਂ ਬਾਅਦ ਕੀਰਤਨ ਚੱਲ ਰਿਹਾ ਹੈ। ਬੜੇ ਬੜੇ ਜਿਹੜੇ ਜਥੇਦਾਰ ਨੇ, ਬੜੇ ਬੜੇ ਜਿਹੜੇ ਇੱਥੇ ਰਾਗੀ ਨੇ, ਉਹ ਆ ਕੇ ਆਪਣਾ ਆਪਣਾ ਗੁਣਗਾਨ ਕਰਦੇ ਨੇ ਬਾਬਾ ਜੀ ਦਾ ਤੇ ਸਾਰੇ ਪਿੰਡ ਵਾਲੇ ਇਕੱਠੇ ਹੋ ਕੇ ਸਾਰੇ ਜਿਹੜੇ ਖੁਸ਼ੀਆਂ ਮਨਾਉਂਦੇ ਨੇ। ਤੇ
ਇਕਤਾਲੀ ਅਖੰਡ ਪਾਠਾਂ ਦਾ ਭੋਗ ਪਿਆ, ਇਕਤਾਲੀ।
ਅੱਜ ਜਿਹੜਾ ਇਕਤਾਲੀ ਅਖੰਡ ਪਾਠਾਂ ਦਾ ਭੋਗ ਪਿਆ ਹੈ, ਤਾਂ ਮੈਂ ਤੁਹਾਡੇ ਵੱਲੋਂ ਸਾਰੇ ਪਿੰਡ ਵਾਸੀਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਏਂ ਦਿੰਦੀ ਹਾਂ। ਸੀਐਮ ਸਾਹਿਬ, ਦੇਖੋ, ਤੁਸੀਂ ਵੇਖਿਆ ਹੋਣਾ ਕਿ ਜਦੋਂ ਵੀ ਕੋਈ ਨਾ ਕੋਈ ਕੰਮ ਜਿਹੜਾ ਹੁੰਦਾ ਹੈ, ਸੀਐਮ ਸਾਹਿਬ ਜ਼ਰੂਰ ਪਹੁੰਚਦੇ ਨੇ। ਉਹ ਐ ਨਹੀਂ ਵੇਖਦੇ ਵੀ ਇਸ ਇਲਾਕੇ ਤੋਂ ਸਾਡਾ ਸਾਂਸਦ ਬਣਿਆ ਕਿ ਨਹੀਂ ਬਣਿਆ, ਇਸ ਇਲਾਕੇ ਤੋਂ ਸਾਡਾ ਵਿਧਾਇਕ ਬਣਿਆ ਕਿ ਨਹੀਂ ਬਣਿਆ। ਇਲਾਕੇ ਦੇ ਵਿਕਾਸ ਦੇ ਵਾਸਤੇ ਔਰ ਤਰੱਕੀ ਦੇ ਵਾਸਤੇ ਲਗਾਤਾਰ ਮਾਨਯ ਮੁੱਖ ਮੰਤਰੀ ਜੀ ਇੱਥੇ ਪਹੁੰਚਦੇ ਰਹਿੰਦੇ ਨੇ। ਪਹਿਲਾਂ ਤੁਸੀਂ ਵੇਖਿਆ ਹੋਣਾ, ਸਿਰਸਾ ਜਿਹੜਾ ਮੈਡੀਕਲ ਕਾਲਜ ਹੈ, ਉਹਦਾ ਉਦਘਾਟਨ ਕਰਨ ਵਾਸਤੇ ਪਹੁੰਚੇ ਸੀ। ਉਸ ਤੋਂ ਬਾਅਦ ਕਬੀਰ ਜਯੰਤੀ ਹੋਈ ਸੀ, ਬਹੁਤ ਵੱਡੀ ਜਿਹੜੀ ਹੈ ਉੱਥੇ ਇਕੱਠ ਹੋਇਆ ਸੀ ਤੇ ਉਸੇ 'ਚ ਵੀ ਉਹ ਪਹੁੰਚੇ ਸੀ। ਤੇ ਲਗਾਤਾਰ ਸੀਐਮ ਸਾਹਿਬ ਜਿਹੜੇ ਨੇ ਕਿਸੇ ਨਾ ਕਿਸੇ ਪ੍ਰੋਗਰਾਮ ਦੇ ਬਹਾਨੇ ਜਿਹੜੇ ਨਾ ਉਹ ਸਿਰਸਾ ਆਉਂਦੇ ਰਹਿੰਦੇ ਨੇ, ਲੋਕਾਂ ਨੂੰ ਸੰਭਾਲਦੇ ਰਹਿੰਦੇ ਨੇ ਤੇ ਪੂਰੇ ਇਲਾਕੇ ਦੇ ਵਿਕਾਸ ਕਾਰਿਆਂ 'ਚ ਜਿਹੜਾ ਹੈ ਉਹ ਪੂਰਾ ਯੋਗਦਾਨ ਦਿੰਦੇ ਨੇ।